ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ ਅਠਾਨਵੇਂ। ਬਨਭੌਰਾ, ਮਾਸਟਰਾਂ ਦਾ ਪਿੰਡ, ਡੀਸੀ ਦਾ ਦੌਰਾ। ਨੇਕੀ ਹੱਕ ਲਈ ਜੇ ਲੜਨਾ ਪਿਆ, ਸਿਰ ਕਫਨ ਬੰਨ੍ਹ ਲੜਿਆ, ਨਤੀਜੇ ਕੀ ਹੋਣਾ ਪਰਵਾਹ ਕੀ ਕਰਨੀ, ਫਿਰ ਜੋ ਅੜਿਆ ਸੋ ਚੜ੍ਹਿਆ। ਸਰਦਾਰ ਅਮਰ ਸਿੰਘ ਭੁੱਲਰ, ਕੈਨੇਡਾ ਨਿਵਾਸੀ, ਹਮਦਰਦ ਵੀਕਲੀ ਟੋਰਾਂਟੋ ਦੇ ਮੈਨੇਜਿੰਗ ਡਾਇਰੈਕਟਰ ਦਾ ਅਤੇ ਮਾਸਟਰਾਂ ਦਾ ਪਿੰਡ ਬਨਭੌਰਾ। ਜਦੋਂ ਮੈਂ ਸੰਗਰੂਰ ਡੀਸੀ ਸੀ ਤਾਂ ਮੇਰੇ ਬਹੁਤ ਨਜ਼ਦੀਕੀ ਮਿੱਤਰ ਕੈਨੇਡਾ ਨਿਵਾਸੀ ਸਰਦਾਰ ਅਮਰ ਸਿੰਘ ਭੁੱਲਰ, ਜੋ ਟੋਰਾਂਟੋ ਤੋਂ ਹਮਦਰਦ ਅਖਬਾਰ ਅਤੇ ਟੀਵੀ ਚੈਨਲ ਚਲਾਉਂਦੇ ਹਨ, ਉਹਨਾਂ ਦਾ ਜੱਦੀ ਪਿੰਡ ਧੂਰੀ ਤਹਿਸੀਲ ਵਿੱਚ ਬਨਭੌਰਾ ਹੈ। ਇਤਫਾਕ ਨਾਲ ਇਹ ਪਿੰਡ ਬਾਬਾ ਸਰਬਨ ਸਿੰਘ ਸੋਹੀ, ਜੋ ਪੈਪਸੂ ਵੇਲੇ ਖਾਲਸਾ ਹਾਈ ਸਕੂਲ ਦੇ ਮੈਨੇਜਿੰਗ ਕਮੇਟੀ ਦੇ ਸਕੱਤਰ ਤੇ ਉੱਘੇ ਸਮਾਜ ਸੇਵੀ ਸਨ, ਉਸ ਸਕੂਲ ਵਿੱਚ ਉਹਨਾਂ ਦੀ ਬਦੌਲਤ ਪੈਪਸੂ ਵੇਲੇ ਜੇਬੀਟੀ ਦਾ ਕੋਰਸ ਸੀ। ਧੂਰੀ ਇਲਾਕੇ ਦੇ ਬੱਚੇ ਦਸਵੀਂ ਪਾਸ ਕਰਕੇ ਜੇਬੀਟੀ ਕੋਰਸ ਘਰੋਂ ਪੱਕੇ ਪਰੌਂਠੇ ਖਾ ਕੇ ਕਰ ਲੈਂਦੇ। ਨਾ ਕੋਈ ਫਾਲਤੂ ਖਰਚ, ਨਾ ਰਿਸ਼ਵਤ, ਨਾ ਸਿਫਾਰਿਸ਼, ਬਸ ਸਿੱਧੇ ਮਾਸਟਰ ਲੱਗ ਜਾਂਦੇ ਜੋ ਗਿਆਨ ਦਾ ਚਾਨਣ ਬਣਦੇ, ਜਿਸ ਨਾਲ ਵਿਕਾਸ ਤੇ ਜਾਗਰੂਕਤਾ ਦਾ ਜਾਗ ਲੱਗਦਾ। ਪਿੰਡਾਂ ਵਿੱਚ ਇੱਕ ਗੰਨਾ ਮਿਲ, ਦੂਜੇ ਸਕੂਲ ਮਾਸਟਰ ਧੂਰੀ ਦੀ ਕਾਇਆ ਕਲਪ ਹੋਈ। ਮਾਸਟਰਾਂ ਦੇ ਬੱਚੇ ਤੇ ਵਿਦਿਆਰਥੀ ਅਫਸਰ ਬਣੇ। ਬਾਬਾ ਸਰਬਨ ਸਿੰਘ ਦਾ ਸਪੁੱਤਰ Sardar Harjeet Singh Sohi, chief commissioner income tax ਸੇਵਾ ਮੁਕਤ, ਮੇਰੇ ਮਿੱਤਰ ਤੇ ਵਧੀਆ ਇਨਸਾਨ ਲੇਖਕ ਵੀ ਇਸੇ ਪਿੰਡ ਦੇ ਹਨ। ਪ੍ਰਾਇਮਰੀ ਕਲਾਸਾਂ ਵਿੱਚ ਮੇਰੇ ਟੀਚਰ ਰਹੇ ਸਰਦਾਰ ਗੱਜਣ ਸਿੰਘ ਸਨ। ਉਹ ਵੀ ਇਸੇ ਮਾਸਟਰਾਂ ਦੇ ਪਿੰਡ ਨਾਲ ਜਾਣੇ ਜਾਂਦੇ ਬਨਭੌਰੇ ਦੇ ਸਨ। ਸਰਦਾਰ ਅਮਰਜੀਤ ਸਿੰਘ ਸੋਹੀ, ਜੋ ਅੱਜ ਕੱਲ੍ਹ ਕੈਨੇਡਾ ਸਰਕਾਰ ਵਿੱਚ ਮੰਤਰੀ ਹਨ, ਇਸੇ ਪਿੰਡ ਦੀ ਪੈਦਾਇਸ਼ ਹਨ। ਇਹ ਸਾਰੇ ਕਾਰਨਾਂ ਕਰਕੇ ਬਨਭੌਰਾ ਪਿੰਡ ਦੀ ਧਰਤੀ ਨੂੰ ਸਿਜਦਾ ਕਰਨ ਲਈ ਮੇਰੀ ਰੂਹ ਬੇਬਲ ਸੀ। ਇਸੇ ਪਿੰਡ ਦੇ ਬੁੱਧੀਜੀਵੀ ਪ੍ਰੋਫੈਸਰ ਪ੍ਰਿਥੀਪਾਲ ਸਿੰਘ ਸੋਹੀ, ਜੋ ਸਰਕਾਰੀ ਕਾਲਜ ਦੇ ਪ੍ਰੋਫੈਸਰ ਤੇ ਕਈ ਅਖਬਾਰਾਂ ਦੇ ਰਾਜਨੀਤਿਕ ਮਾਮਲਿਆਂ ਤੇ ਕਾਲਮ ਨਵੀਸ ਸਨ, ਅੱਜਕੱਲ੍ਹ ਕੈਨੇਡਾ ਵਿੱਚ ਟੀਵੀ ਤੇ ਰਾਜਨੀਤਿਕ ਵਿਸ਼ਲੇਸ਼ਕ ਹਨ, ਨੇ ਵੀ ਆਪਣੀ ਜਨਮ ਭੂਮੀ ਲਈ ਤਿਲ ਫੁੱਲ ਗ੍ਰਾਂਟ ਦੇਣ ਲਈ ਫੋਨ ਕੀਤਾ। ਸਰਦਾਰ ਅਮਰ ਸਿੰਘ ਭੁੱਲਰ ਕੈਨੇਡਾ ਤੋਂ ਪੰਜਾਬ ਆਏ ਹੋਏ ਸਨ। ਮੈਨੂੰ ਦਫ਼ਤਰ ਮਿਲਣ ਆਏ। ਉਹਨਾਂ ਦੇ ਨਾਲ ਪਿੰਡ ਦੀ ਪੰਚਾਇਤ ਵੀ ਸੀ। ਉਹ ਕਹਿਣ ਲੱਗੇ, ਡੀਸੀ ਸਾਹਿਬ, ਤੁਹਾਡੇ ਕੋਲ ਪਿੰਡ ਦੇ ਵਿਕਾਸ ਲਈ ਕੋਈ ਅਖਤਿਆਰੀ ਗ੍ਰਾਂਟ ਵੀ ਹੁੰਦੀ ਹੈ? ਮੈਂ ਕਿਹਾ, ਭੁੱਲਰ ਸਾਹਿਬ, ਤੁਸੀਂ ਸੱਤ ਸਮੁੰਦਰ ਪਾਰੋਂ ਜਾਂਦਿਆਂ ਨੂੰ ਸਾਨੂੰ ਇੰਨਾ ਮਾਣ, ਇੱਜ਼ਤ, ਸਤਿਕਾਰ ਦਿੰਦੇ ਹੋ, ਤੁਸੀਂ ਪਰਵਾਹ ਨਾ ਕਰੋ। ਤੁਹਾਡਾ ਪਿੰਡ ਵਿੱਦਿਆਦਾਨੀਆਂ ਦਾ ਪਿੰਡ ਹੈ। ਪੰਜਾਬ 'ਚ ਸਭ ਤੋਂ ਵੱਧ ਮਾਸਟਰ ਤੁਹਾਡੇ ਪਿੰਡ ਨੇ ਪੈਦਾ ਕੀਤੇ। ਅੱਗੇ ਉਹਨਾਂ ਨੇ ਮੋਮਬੱਤੀ ਨਾਲ ਮੋਮਬੱਤੀ ਲਾ ਕੇ ਹੋਰ ਰੌਸ਼ਨੀ ਕੀਤੀ। ਵਿੱਦਿਆ ਦੇ ਪਸਾਰ ਨਾਲ ਗਿਆਨ ਤੇ ਗਿਆਨ ਦੇ ਪਸਾਰ ਨਾਲ ਸਰਬਪੱਖੀ ਵਿਕਾਸ ਤੇ ਖੁਸ਼ਹਾਲੀ ਆਉਂਦੀ ਹੈ। ਤੁਹਾਡੇ ਪਿੰਡ ਦਾ ਵੱਡਮੁੱਲਾ ਯੋਗਦਾਨ ਹੈ। ਅਸੀਂ ਸਾਰਾ ਖਜ਼ਾਨਾ ਤੁਹਾਡੀ ਝੋਲੀ ਵਿੱਚ ਰੱਖ ਦਿੰਦੇ ਹਾਂ। ਉਹਨਾਂ ਨੇ ਆਪਣੇ ਪਿੰਡ ਮੈਨੂੰ ਬੁਲਾ ਲਿਆ। ਪਿੰਡ ਵਿੱਚ ਚਰਚਾ ਹੋ ਗਈ ਕਿ ਫਲਾਨੇ ਦਿਨ ਬਨਭੌਰੇ ਪਿੰਡ ਵਿੱਚ ਡੀਸੀ ਨੇ ਆਉਣਾ ਹੈ। ਉਹ ਵੀ ਸਰਦਾਰ ਅਮਰ ਸਿੰਘ ਭੁੱਲਰ, ਹਮਦਰਦ ਅਖਬਾਰ ਦੇ ਐਡੀਟਰ, ਕੈਨੇਡਾ ਨਿਵਾਸੀ ਦੇ ਸੱਦੇ ਤੇ ਆਉਣਾ ਹੈ। ਮੈਨੂੰ ਸਰਦਾਰ ਗੋਬਿੰਦ ਸਿੰਘ ਕਾਂਝਲਾ, ਉਸ ਵੇਲੇ ਸਾਬਕਾ ਮੰਤਰੀ ਸਨ, ਦਾ ਫੋਨ ਆਇਆ ਡੀਸੀ ਸਾਹਿਬ, ਤੁਸੀਂ ਬਨਭੌਰੇ ਨਾ ਜਾਇਓ, ਸਾਡੀ ਉਲਟ ਵਾਲੀ ਪਾਰਟੀ ਸਮਾਗਮ ਕਰਵਾ ਰਹੀ ਹੈ। ਮੈਂ ਕਿਹਾ, ਮੈਂ ਕਿਹੜਾ ਰਾਜਨੀਤਿਕ ਆਗੂ ਹਾਂ? ਸਰਦਾਰ ਭੁੱਲਰ ਮੇਰੇ ਮਿੱਤਰ ਨੇ, ਪਿੰਡ ਦੀ ਭਲਾਈ ਲਈ ਬੁਲਾ ਰਹੇ ਨੇ। ਪਿੰਡ ਦੀ ਸਾਰੀ ਪੰਚਾਇਤ ਸੱਦਾ ਦੇ ਕੇ ਗਈ ਹੈ। ਪੰਚਾਇਤ ਲੋਕ ਰਾਜ ਦਾ ਤੀਜਾ ਥੰਮ੍ਹ ਹੈ। ਮੈਂ ਤਾਂ ਡੀਸੀ ਹਾਂ, ਭਾਵੇਂ ਕਿਸੇ ਵੀ ਪਾਰਟੀ ਦੇ ਲੋਕ ਬੁਲਾਉਣ ਜਾਣਾ ਮੇਰਾ ਫਰਜ਼ ਹੈ। ਜਦੋਂ ਮੈਂ ਉਸ ਨੂੰ ਦੋ ਟੁਕ ਜਵਾਬ ਦਿੱਤਾ, ਫਿਰ ਉਸਨੇ ਸੀਐਮ ਦੀ ਕੋਠੀ ਤੋਂ ਫੋਨ ਕਰਵਾਇਆ ਕਿ ਸੀਐਮ ਚਾਹੁੰਦੇ ਨੇ ਕਿ ਤੁਸੀਂ ਬਨਭੌਰੇ ਪਿੰਡ ਜਾਣ ਤੋਂ ਗੁਰੇਜ਼ ਕਰਿਓ। ਉਹਨਾਂ ਨੂੰ ਮੈਂ ਨਾ ਹਾਂ ਕੀਤੀ ਤੇ ਨਾ ਨਾ। ਥੋੜ੍ਹੀ ਦੇਰ ਬਾਅਦ ਮੈਨੂੰ ਢੀਂਡਸਾ ਸਾਹਿਬ ਦਾ ਫੋਨ ਆ ਗਿਆ ਕਿ ਕੋਈ ਬਹਾਨਾ ਲਾ ਕੇ ਟਾਲਾ ਮਾਰ ਦਿਓ, ਕਾਹਨੂੰ ਐਵੇਂ ਮੂਰਖ ਬੰਦੇ ਨਾਲ ਵਿਵਾਦ ਖੜ੍ਹਾ ਕਰਨਾ। ਢੀਂਡਸਾ ਸਾਹਿਬ ਮੈਨੂੰ ਹਮੇਸ਼ਾ ਉਹ ਸਲਾਹ ਰਾਏ ਦਿੰਦੇ ਜੋ ਕਿ ਸਿਆਣਾ ਇਨਸਾਨ ਆਪਣੇ ਪੁੱਤਰ ਨੂੰ ਦਿੰਦਾ। ਮੈਂ ਕਿਹਾ, ਜੀ ਭੁੱਲਰ ਤੁਹਾਡਾ ਵੀ ਮਿੱਤਰ ਆ, ਤੁਹਾਡੀ ਵੀ ਇੱਜ਼ਤ ਕਰਦਾ, ਕੀ ਹੋ ਗਿਆ ਜੇ ਕਾਂਝਲਾ ਉਸ ਨਾਲ ਨਾਰਾਜ਼ ਹੈ? ਜੇ ਮੈਂ ਨਾ ਗਿਆ ਤਾਂ ਇਸ ਨਾਲ ਮੇਰੀ ਬੇਇੱਜ਼ਤੀ ਹੈ। ਉਹ ਮੇਰੇ ਨਿੱਜੀ ਮਿੱਤਰ ਨੇ, ਮੈਂ ਜਾਣਾ ਚਾਹੁੰਦਾ ਹਾਂ ਤੇ ਨਾਲੇ ਦੋ ਲੱਖ ਰੁਪਏ ਗੰਦੇ ਪਾਣੀ ਦੇ ਨਿਕਾਸ ਲਈ ਨਾਲਾ ਬਣਾਉਣ ਲਈ ਚੈੱਕ ਵੀ ਨਾਲ ਲੈ ਕੇ ਜਾਣ ਦੀ ਇੱਛਾ ਹੈ। ਮੈਂ ਕਿਹਾ, ਮੈਂ ਇਹ ਵੀ ਕਹਾਂਗਾ ਕਿ ਢੀਂਡਸਾ ਸਾਹਿਬ ਨੇ ਆਉਣਾ ਸੀ, ਉਹਨਾਂ ਨੂੰ ਕੋਈ ਜ਼ਰੂਰੀ ਕੰਮ ਪੈ ਗਿਆ ਤੇ ਉਹਨਾਂ ਨੇ ਮੈਨੂੰ ਭੇਜਿਆ। ਉਹ ਬਹਿਸ ਨਾਲੋਂ ਘੱਟ ਬੋਲਣ 'ਚ ਵਿਸ਼ਵਾਸ ਕਰਦੇ ਨੇ। ਉਹਨਾਂ ਦੀ ਪਹਿਲੀ ਗੱਲ ਹੀ ਮੁਕੰਮਲ ਸੀ। ਉਸ ਤੋਂ ਅੱਗੇ ਮੇਰਾ ਅਨਾੜੀਪੁਣਾ। ਉਹਨਾਂ ਨੇ ਕਿਹਾ, ਚੰਗਾ, ਤੇਰੀ ਮਰਜ਼ੀ ਹੈ। ਮੈਂ ਬਨਭੌਰੇ ਪਿੰਡ ਵਿੱਚ ਗਿਆ। ਭਰਵੇਂ ਇਕੱਠ ਵਿੱਚ ਮੈਂ ਦੋ ਲੱਖ ਰੁਪਏ ਦਾ ਚੈੱਕ ਵੀ ਦਿੱਤਾ ਤੇ ਭੁੱਲਰ ਸਾਹਿਬ ਦੀ ਬੱਲੇ ਬੱਲੇ ਕਰਵਾਈ ਤੇ ਕਿਹਾ ਕਿ ਮੈਂ ਅੱਜ ਮੇਰੇ ਮਿੱਤਰ ਕਰਕੇ ਉਹਨਾਂ ਦੇ ਪਿੰਡ ਨੂੰ ਨਮਸਕਾਰ ਕਰਨ ਆਇਆ ਹਾਂ, ਜਿਨ੍ਹਾਂ ਨੇ ਨਿਰਪੱਖ ਤੇ ਸੁਚਾਰੂ ਪੱਤਰਕਾਰੀ ਸਦਕਾ ਸਾਡੀ ਮਾਤ ਭਾਸ਼ਾ ਤੇ ਪੰਜਾਬੀ ਜਗਤ ਨੂੰ ਦੁਨੀਆ ਭਰ ਵਿੱਚ ਮਾਣ ਦਿਵਾਇਆ। ਢੀਂਡਸਾ ਸਾਹਿਬ ਨੇ ਵਿਸ਼ੇਸ਼ ਤੌਰ ਤੇ ਮੈਨੂੰ ਆਪ ਦੇ ਪਿੰਡ ਨੂੰ ਗ੍ਰਾਂਟ ਦੇਣ ਲਈ ਭੇਜਿਆ। ਉਹਨਾਂ ਨੇ ਆਉਣਾ ਸੀ, ਕੋਈ ਸਿਆਸੀ ਮਜਬੂਰੀ ਹੋ ਗਈ। ਅਸਲ ਵਿੱਚ ਜਦੋਂ ਕਾਂਝਲਾ ਸਾਹਿਬ ਸਮਾਜਿਕ ਸੁਰੱਖਿਆ ਮੰਤਰੀ ਸਨ, ਉਸ ਵੇਲੇ ਮੇਰੀ ਧਰਮ ਪਤਨੀ ਉਸ ਦੇ ਮਹਿਕਮੇ ਵਿੱਚ ਯੂਨੀਵਰਸਿਟੀ 'ਚੋਂ ਕੁਝ ਸਮੇਂ ਲਈ ਡੈਪੂਟੇਸ਼ਨ ਤੇ ਸੀ ਡੀ ਪੀ ਓ ਲੱਗੀ ਹੋਈ ਸੀ। ਸਾਰੇ ਪੰਜਾਬ ਦੇ ਫੀਲਡ ਅਫਸਰਾਂ ਦੀ ਮੀਟਿੰਗ ਕਿਸਾਨ ਭਵਨ ਵਿੱਚ ਸੱਦੀ ਹੋਈ ਸੀ। ਭਰੀ ਮੀਟਿੰਗ ਵਿੱਚ ਸਾਰੇ ਸਟੇਟ ਦੇ ਅਫਸਰਾਂ ਦੀ ਹਾਜ਼ਰੀ ਵਿੱਚ ਕਾਂਝਲਾ ਸਾਹਿਬ ਨੇ ਆਪਣੇ ਕਰਖਤ ਸੁਭਾਅ ਤੇ ਕਿਰਦਾਰ ਦਾ ਮੁਜ਼ਾਹਰਾ ਕਰਦੇ ਹੋਏ ਕਿਹਾ, ਹਰਕੇਸ਼ ਦੀ ਤੀਵੀਂ ਕਿਹੜੀ ਹੈ? ਸ਼੍ਰੀਮਤੀ ਸਿੱਧੂ ਨੇ ਨਿਮਰਤਾ ਸਹਿਤ ਹੱਥ ਜੋੜ ਕੇ ਖੜ੍ਹੇ ਹੋ ਕੇ ਕਿਹਾ, ਜੀ ਮੈਂ ਹਾਂ। ਮੰਤਰੀ ਜੀ ਫਿਰ ਆਪਣੀ ਨਫਾਸਤ ਵਿੱਚ ਬੋਲੇ, ਇੱਥੇ ਅਫਸਰ ਦੀ ਤੀਵੀਂ ਦਾ ਰੋਹਬ ਨਹੀਂ ਚੱਲਣਾ, ਕੰਮ ਕਰਨਾ ਪਊ। ਉਹ ਨਿਮਰਤਾ ਸਹਿਤ ਜੀ ਸੱਤ ਬਚਨ ਕਹਿ ਕੇ ਸੀਟ ਤੇ ਬਹਿ ਗਏ। ਸ਼੍ਰੀਮਤੀ ਸਿੱਧੂ ਨੇ ਬੜੇ ਆਰਾਮ ਤੇ ਸਹਿਜਤਾ ਨਾਲ ਉਹ ਬੇਇੱਜ਼ਤੀ ਪਾਣੀ ਵਾਂਗੂ ਪੀਤੀ। ਮੈਨੂੰ ਬਿਨਾਂ ਕਿਸੇ ਮਲਾਲ ਤੋਂ ਘਰ ਆ ਕੇ ਸਾਰੀ ਵਾਰਤਾ ਬੜੀ ਸਹਿਜਤਾ ਤੇ ਠਰਮੇ ਨਾਲ ਖੁਸ਼ਗਵਾਰ ਲਹਿਜੇ ਵਿੱਚ ਦੱਸੀ। ਉਹਨਾਂ ਦੱਸਿਆ ਕਿ ਮੰਤਰੀ ਨੂੰ ਬੋਲਣ ਦਾ ਸਲੀਕਾ ਨਹੀਂ, ਉਹ ਹੋਰ ਅਫਸਰਾਂ ਨੂੰ ਵੀ ਇੰਝ ਹੀ ਬੋਲਦਾ ਸੀ। ਉਸਨੇ ਦੱਸਿਆ ਕਿ ਪਹਿਲਾਂ ਉਸਨੇ ਗੁੱਸਾ ਕੀਤਾ, ਪਰ ਜਦੋਂ ਉਹ ਸਭ ਨੂੰ ਇੱਕੋ ਰਸਤੇ ਚੱਲ ਰਿਹਾ ਸੀ, ਫਿਰ ਮੇਰਾ ਗੁੱਸਾ ਦੂਰ ਹੋ ਗਿਆ ਕਿ ਇਸ ਨਾਲ ਗੁੱਸਾ ਜਾਂ ਨਾਰਾਜ਼ਗੀ ਕਰਨ ਦੀ ਬਜਾਏ ਤਰਸ ਕਰਨਾ ਚਾਹੀਦਾ ਕਿ ਇਸ ਇਨਸਾਨ ਨੂੰ ਐਡਾ ਵੱਡਾ ਰੁਤਬਾ ਮਿਲ ਗਿਆ, ਪਰ ਰੱਬ ਨੇ ਅਕਲ ਤੇ ਸਲੀਕਾ ਨਹੀਂ ਦਿੱਤਾ।
ਮੈਥੋਂ ਇਹ ਵੀ ਵਾਅਦਾ ਲਿਆ ਕਿ ਉਸ ਨਾਲ ਜਾ ਕੇ ਕਿਤੇ ਲੜਨ ਨਾ ਲੱਗ ਜਾਇਓ। ਇਹ ਲਾਂਭਾ ਉਸ ਨੂੰ ਕਦੇ ਵੀ ਨਹੀਂ ਦੇਣਾ ਤੇ ਨਾ ਕਿਸੇ ਹੋਰ ਨਾਲ ਜ਼ਿਕਰ ਕਰਨਾ। ਮੈਂ ਪਤਨੀ ਦੀ ਸਿਆਣੀ ਗੱਲ ਮੰਨ ਲਈ। ਮੇਰੀ ਪਤਨੀ ਨੂੰ ਨਾ ਮੰਤਰੀ ਤੇ ਨਾ ਮਹਿਕਮੇ ਦੀ ਕਾਰਜਸ਼ੈਲੀ ਚੰਗੀ ਲੱਗੀ। ਉਹਨਾਂ ਨੇ ਪੰਜ ਸਾਲ ਦਾ ਡੈਪੂਟੇਸ਼ਨ ਖਤਮ ਕਰਵਾ ਕੇ ਵਾਪਸ ਯੂਨੀਵਰਸਿਟੀ ਜਾਣਾ ਬਿਹਤਰ ਸਮਝਿਆ। ਉਹ ਗਲਤ ਪੈਨਸ਼ਨ ਨਹੀਂ ਸੀ ਲਾਉਂਦੀ। ਰੋਜ਼ ਮੇਰੇ ਕੋਲ ਲੀਡਰਾਂ ਦੀਆਂ ਸਿਫਾਰਸ਼ਾਂ ਆਇਆ ਕਰਨ ਕਿ ਸਰਦਾਰਨੀ ਨੂੰ ਆਖੋ ਮੇਰੀਆਂ ਪੰਜ ਸੌ ਪੈਨਸ਼ਨਾਂ ਮਨਜ਼ੂਰ ਕਰਨ। ਫਿਰ ਹੋਰ ਹਲਕੇ ਦਾ ਲੀਡਰ। ਅਖੀਰ ਲੀਡਰ ਲੋਕ ਆਖਣ ਲੱਗ ਪਏ, ਵੱਡਾ ਮੀਆਂ ਤੋਂ ਵੱਡਾ ਮੀਆਂ, ਛੋਟਾ ਮੀਆਂ, ਸੁਭਾਨ ਅੱਲਾ। ਨਾ ਮੈਂ ਤੇ ਨਾ ਮੇਰੀ ਬੀਬੀ ਗਲਤ ਸਿਫਾਰਿਸ਼ ਕਰਦੇ। ਅੱਕ ਕੇ ਮਿਸਿਸ ਸਿੱਧੂ ਵਾਪਸ ਚਲੇ ਗਏ। ਪਰ ਇੰਨੇ ਲੰਮੇ ਸਮੇਂ ਬਾਅਦ ਅੱਜ ਜ਼ਿਕਰ ਕਰ ਰਿਹਾ। ਮੈਂ ਬੋਲ ਕੇ ਸ਼੍ਰੀ ਕਾਂਝਲਾ ਨੂੰ ਕਦੇ ਗਿਲਾ ਨਹੀਂ ਕੀਤਾ, ਪਰ ਸੱਚ ਜਾਣਿਓ ਜਦੋਂ ਉਹ ਮੈਨੂੰ ਮਿਲਦਾ ਤਾਂ ਮੇਰੇ ਰੜਕ ਜ਼ਰੂਰ ਪੈਂਦੀ। ਪਤਨੀ ਦਾ ਵਾਅਦਾ ਮੈਂ ਨਿਭਾਇਆ। ਭਾਵੇਂ ਕਾਂਝਲਾ ਤਾਂ ਨਾਰਾਜ਼ ਹੋਇਆ, ਪਰ ਮੈਨੂੰ ਪਿੰਡ ਜਾ ਕੇ ਖੁਸ਼ੀ ਮਹਿਸੂਸ ਹੋਈ। ਕਾਂਝਲਾ ਸਾਹਿਬ ਨਾਰਾਜ਼ ਜ਼ਿਆਦਾ ਤੇ ਖੁਸ਼ ਘੱਟ ਵੱਧ ਹੀ ਹੁੰਦੇ ਸਨ, ਇਸ ਲਈ ਮੈਂ ਉਹਨਾਂ ਦੀ ਨਾਰਾਜ਼ਗੀ ਮੁੱਲ ਲੈਣੀ ਹੀ ਬਿਹਤਰ ਸਮਝੀ। ਸਾਡੇ ਦੋਵਾਂ ਦੇ ਦੋ ਸਾਂਝੇ ਮਿੱਤਰ ਸਨ। ਇੱਕ ਸੀ ਸਰਦਾਰ ਜੇ ਕੇ ਸਿੰਘ ਸਾਬਕਾ ਡੀ ਸੀ, ਮੇਰੇ ਬੈਚਮੇਟ, ਤੇ ਦੂਜੇ ਪ੍ਰੋਫੈਸਰ ਸੱਜਣ ਸਿੰਘ ਲਿਸ਼ਕ, ਜੋ ਪ੍ਰਸਿੱਧ ਜੋਤਸ਼ੀ ਤੇ ਕਾਂਝਲਾ ਸਾਹਿਬ ਦੇ ਪਿੰਡੋਂ ਉਸ ਦੇ ਅਧਿਆਪਕ ਰਹੇ ਸੀ। ਉਹਨਾਂ ਨੇ ਸਾਡਾ ਕਈ ਵਾਰੀ ਆਪਸ ਵਿੱਚ ਰਾਜ਼ੀਨਾਮਾ ਵੀ ਕਰਵਾਇਆ। ਮੈਂ ਕਾਂਝਲਾ ਸਾਹਿਬ ਦੀ ਕਈ ਵਾਰੀ ਸਿਆਸੀ ਮਦਦ ਵੀ ਕੀਤੀ, ਪਰ ਭਾਸ਼ਾ ਦੇ ਵਿਧੀ ਵਿਧਾਨ 'ਚ ਰਹਿਣਾ ਤੇ ਅਹੁਦੇ ਦੀ ਮਰਿਆਦਾ ਦੇ ਰਿੰਗ ਵਿੱਚੋਂ ਬਾਹਰ ਹੋ ਜਾਂਦੇ, ਉਹਨਾਂ ਦੇ ਵੱਸ ਤੋਂ ਬਾਹਰ ਹੋ ਜਾਂਦਾ ਸੀ। ਅਸੀਂ ਉੱਨੀ ਸੌ ਬਹੱਤਰ ਚੁਹੱਤਰ ਇਕੱਠੇ ਇੱਕ ਟੇਬਲ ਤੇ ਬੈਠ ਕੇ ਸਾਲ ਭਰ ਸਹਿਕਾਰੀ ਮਹਿਕਮੇ ਵਿੱਚ ਨੌਕਰੀ ਵੀ ਕੀਤੀ। ਉਸ ਵੇਲੇ ਉਹ ਮਜ਼ਾਕੀਆ ਸੁਭਾਅ ਦੇ ਤੇ ਮੂੰਹ ਫੱਟ ਤਾਂ ਸਨ, ਪਰ ਕਿਸੇ ਦੀ ਬੇਇੱਜ਼ਤੀ ਕਰਨ ਦੀ ਨੌਬਤ ਤੱਕ ਨਹੀਂ ਜਾਂਦੇ ਸਨ। ਸ਼ਾਇਦ ਵੱਡੀ ਕੁਰਸੀ ਦਾ ਹੰਕਾਰ ਜਾਂ ਛੋਟੇ ਭਾਂਡੇ ਵਿੱਚ ਵੱਡੀ ਵਸਤੂ ਆ ਪਈ ਜੋ ਸਹਿਣ ਨਹੀਂ ਹੋਈ। ਜਦੋਂ ਉਹ ਖੁਸ਼ ਹੁੰਦਾ ਫਿਰ ਦਿਲ ਦਰਿਆ, ਜਦੋਂ ਕੁੰਟ ਜਾਂਦਾ ਫਿਰ ਤੂੰ ਕੌਣ ਤੇ ਮੈਂ ਕੌਣ ਨਹੀਂ ਵੇਖਦਾ ਸੀ। ਭੁੱਲਰ ਸਾਹਿਬ ਜਦੋਂ ਕਦੇ ਕੈਨੇਡਾ ਜਾਂ ਪੰਜਾਬ ਕਿਸੇ ਮਿੱਤਰ ਨਾਲ ਮਿਲਦੇ ਨੇ, ਆਪਣੇ ਪਿੰਡ ਵਾਲੀ ਘਟਨਾ ਸੁਣਾ ਕੇ ਦਾਸ ਦੀ ਮਹਿਮਾ ਕਰਦੇ ਹਨ। ਇਹ ਜਸ ਅਪਜਸ ਸਾਰਾ ਵਾਹਿਗੁਰੂ ਦੀ ਦੇਣ ਹੈ। ਬੰਦਾ ਐਵੇਂ ਮਾਣ ਘਮੰਡ ਤੇ ਹੰਕਾਰ ਕਰ ਲੈਂਦਾ, ਜਦੋਂ ਲਹਿ ਜਾਵੇ ਫਿਰ ਟਰੈਕਟਰ ਦੀ ਟਿਊਬ ਵਾਂਗ ਫੂਕ ਨਿਕਲ ਕੇ ਪੋਲਾ ਜਿਹਾ ਹੁੰਦਾ। ਪਰ ਸ਼ਾਹ ਮੁਹੰਮਦ ਕਹਿੰਦਾ, ਸ਼ਾਹ ਮੁਹੰਮਦਾ ਸਦਾ ਉਹ ਸੁੱਖ ਸੌਂਦੇ ਜਿਨ੍ਹਾਂ ਕੀਤੀਆਂ ਨੇਕ ਕਮਾਈਆਂ ਨਹੀਂ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।